ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਵਾਰਸ ਪੰਜਾਬ ਦੇ ਜਥੇਬੰਦੀ ਹੈ ਨਾ, ਉਹ ਜਥੇਬੰਦੀ ਕਿਹਦੀ ਹੈ? ਮੂਤਪਾਲ ਨੇ ਬਣਾਈ ਹੈ। ਹਾਈਜੈਕ ਕੀਤੀ ਸੀ ਪਹਿਲਾਂ ਇਹਨਾਂ ਨੇ, ਇਹ ਜਥੇਬੰਦੀ ਦੀਪ ਸਿੱਧੂ ਨੇ ਬਣਾਈ ਸੀ। ਉਹਦੀ ਮੌਤ ਤੋਂ ਬਾਅਦ ਇਹਨਾਂ ਨੇ ਕਬਜ਼ਾ ਕਰ ਲਿਆ ਸੀ। ਤੇ ਹੁਣ ਕਰਤਾ ਧਰਤਾ ਕੌਣ ਹੈ? ਇੱਕ ਤਾਂ ਉਹਦਾ ਭਾਪਾ ਹੈ ਮੂਤਪਾਲ ਦਾ, ਸੇਮਾ, ਇੱਕ ਮਾਤਾ ਉਹਦੀ, ਤੇ ਦੋ ਚਾਰ ਹੋਰ ਨੇ ਜਿਹੜੇ ਵਿਹਲੜ ਨੇ। ਇੱਕ ਉਹ ਹੈ ਜਿਹੜਾ ਕਹਿੰਦਾ ਸੀ ਝੋਨੇ ਦਾ ਝਾੜ ਤਾਂ ਘੱਟ ਨਿਕਲਦਾ, ਭਈਏ ਸਿਗਰਟਾਂ ਬੀੜੀਆਂ ਵਾਲੇ ਹੱਥ ਲਾ ਦਿੰਦੇ ਆ। ਤੇ ਦੋ ਤਿੰਨ ਕੁ ਹੋਰ ਨੇ, ਇੱਕ ਉਹ ਸਰਬਜੀਤ ਐਮਪੀ ਨਸ਼ੇੜੀ, ਜਿਹਦਾ ਕੋਈ ਫਾਇਦਾ ਨਹੀਂ ਹੋਇਆ ਐਮਪੀ ਬਣਨ ਦਾ। ਤੇ ਇਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਸੀ ਆਪਦੇ ਜਾਣੇ ਚਤਰ ਚਲਾਕੀ ਦੇ ਨਾਲ ਇਹ ਸਟੇਟਮੈਂਟ ਆਈ ਸੀ। ਕਹਿੰਦੇ ਜਿਹੜੀ ਜਿਮਨੀ ਚੋਣ ਹੈ ਨਾ ਤਰਨਤਾਰਨ ਸਾਹਿਬ ਦੀ, ਉੱਥੋਂ ਕਹਿੰਦੇ ਬੀਬੀ ਪਰਮਜੀਤ ਕੌਰ ਖਾਲੜਾ ਇਲੈਕਸ਼ਨ ਲੜਨਗੇ, ਜਿਮਨੀ ਇਲੈਕਸ਼ਨ। ਪਰ ਜਦੋਂ ਉਹਨਾਂ ਨੇ ਸੁਣਿਆ ਵੀ ਇਹ ਸਟੇਟਮੈਂਟ ਕਿਉਂ ਦਿੱਤੀ ਹੈ ਇਹਨਾਂ ਨੇ, ਤੇ ਉਹਨਾਂ ਨੇ ਬਹੁਤ ਮਹਿੰਗੀ ਜੁੱਤੀ ਪਾਈ ਹੋਈ ਸੀ, ਅਮਰੀਕਾ ਤੋਂ, ਕੈਨੇਡਾ ਤੋਂ ਹੁੰਦੀ ਹੋਈ ਜੁੱਤੀ ਉਹ ਸਿੱਧੀ ਪੰਜਾਬ ਆਈ ਤੇ ਪੰਜਾਬ ਵਿੱਚ ਆਈ। ਅਜੇ ਨਾ ਸਟੇਟਮੈਂਟ ਦਿੱਤੀ ਸੀ ਕਿ ਬੀਬੀ ਖਾਲੜਾ ਇਲੈਕਸ਼ਨ ਲੜੂਗੀ, ਅੰਮ੍ਰਿਤਪਾਲ ਦਾ ਭਾਪਾ ਸਰਬਜੀਤ ਹੋ ਗਿਆ, ਮੂਤਪਾਲ ਹੋ ਗਿਆ, ਇਹਨਾਂ ਦੇ ਮੂੰਹ ਤੇ ਉਹ ਜੁੱਤੀ ਵੱਜੀ ਹੈ, ਜਾਣੀ ਕਿ ਬਹੁਤ ਵੱਡੀ ਲਾਹਨਤ ਪਾਈ ਹੈ ਉਹਨਾਂ ਨੇ। ਕੀ ਕਿਹਾ ਉਹਨਾਂ ਨੇ ਆਪਣੀ ਸਟੇਟਮੈਂਟ ਦੇ ਵਿੱਚ ਬੀਬੀ ਖਾਲੜਾ ਨੇ? ਉਹ ਕਹਿੰਦੇ ਸਾਡਾ ਮਕਸਦ, ਸਾਡਾ ਮੋਟਿਵ ਇਲੈਕਸ਼ਨ ਲੜਨਾ ਨਹੀਂ, ਸਾਡਾ ਕੋਈ ਪੇਸ਼ਾ ਨਹੀਂ ਹੈਗਾ। ਉਹ ਕਹਿੰਦੇ ਅਸੀਂ ਸਿਧਾਂਤਾਂ ਦੇ ਨਾਲ, ਕੌਮ ਦੇ ਨਾਲ, ਪੰਜਾਬ ਦੇ ਨਾਲ ਖੜ੍ਹੇ ਹਾਂ। ਖਾਲੜਾ ਸਾਹਿਬ ਦੀ ਬਹੁਤ ਵੱਡੀ ਦੇਣ ਸੀ, ਜਿਹੜੀਆਂ 25,000 ਲਾਵਾਰਸ ਲਾਸ਼ਾਂ ਸੀ ਉਹਨਾਂ ਦੀ ਸ਼ਨਾਖਤ ਕੀਤੀ ਤੇ ਇਹ ਉਹਨਾਂ ਨੂੰ ਖਮਿਆਜਾ ਵੀ ਭੁਗਤਣਾ ਪਿਆ ਸੀ। ਉਹਨਾਂ ਦੇ ਨਾਂ ਤੇ ਅਮਰੀਕਾ ਦੇ ਵਿੱਚ ਇੱਕ ਸਕੂਲ ਖੋਲ੍ਹਿਆ ਗਿਆ। ਇਹ ਬਹੁਤ ਵੱਡੀ ਉਪਲਬਧੀ ਹੈ ਉਹਦੇ ਸ਼ੁਭ ਕਰਮਾਂ ਨੂੰ ਦੇਖਦੇ ਹੋਏ। ਤੇ ਬੀਬੀ ਖਾਲੜਾ ਨੇ ਜਿਹੜਾ ਬਿਆਨ ਦਿੱਤਾ ਨਾ, ਉਹ ਬਿਆਨ ਦੇ ਵਿੱਚ ਬਹੁਤ ਤੰਤ, ਬਹੁਤ ਤਾਕਤ ਹੈ ਤੇ ਉਹ ਖਿਲਾਰੇ ਪਾਊਗਾ ਜੀ ਪੂਰੀ ਰਾਜਨੀਤੀ ਦੇ ਵਿੱਚ। ਪਹਿਲੀ ਗੱਲ ਤਾਂ ਉਹਨਾਂ ਨੇ ਇਹ ਜਿਹੜੇ ਘੜਾਮ ਚੌਧਰੀ ਸੀ, ਭਾਵੇਂ ਸਿੱਧੂ ਹੋਵੇ, ਦੀਪ ਸਿੱਧੂ, ਭਾਵੇਂ ਮਹਿਰੋਂ ਬਲਾਤਕਾਰੀ ਹੋਵੇ, ਮਾਨ ਵਰਗੇ ਹੋਣ ਜਾਂ ਅੰਮ੍ਰਿਤਪਾਲ, ਮੂਤਪਾਲ ਵਰਗੇ ਤੇ ਭਾਪੇ ਵਰਗੇ ਹੋਣ, ਇਹਨਾਂ ਦੇ ਮੂੰਹ ਤੇ ਚਪੇੜ ਇਹ ਵੱਜੀ ਆ ਵੀ ਇਹਨਾਂ ਨੂੰ ਨਕਾਰਿਆ ਉਹਨਾਂ ਨੇ, ਕਿਉਂਕਿ ਉਹ ਸਮਝ ਚੁੱਕੇ ਆ ਵੀ ਖਡੂਰ ਸਾਹਿਬ ਵਾਲਿਆਂ ਨੇ ਐਮਪੀ ਬਣਾ ਕੇ ਅੰਮ੍ਰਿਤਪਾਲ ਨੂੰ ਕੀ ਖੱਟਿਆ, ਸਰਬਜੀਤ ਨੂੰ ਐਮਪੀ ਬਣਾ ਕੇ ਕੀ ਖੱਟਿਆ। ਉਹਨਾਂ ਨੂੰ ਇਸ ਗੱਲ ਦੀ ਸਮਝ ਹੈ, ਪੜ੍ਹੇ ਲਿਖੇ ਨੇ ਉਹ।
ਤੇ ਉਹਨਾਂ ਨੇ ਇਹ ਸਟੇਟਮੈਂਟ ਤਾਂ ਦਿੱਤੀ ਹੈ ਕਿ ਅਸੀਂ ਕੋਈ ਇਲੈਕਸ਼ਨ ਨਹੀਂ ਲੜਾਂਗੇ। ਅੱਛਾ, ਹੁਣ ਇਹਨਾਂ ਦਾ ਬੀਬੀ ਖਾਲੜਾ ਦਾ ਨਾਂ ਲੈਣ ਤੋਂ ਮਕਸਦ ਕੀ ਸੀਗਾ ਵੀ ਉਹਨਾਂ ਦਾ ਨਾਮ ਕਿਉਂ ਲੋਕਾਂ ਸਾਹਮਣੇ ਰੱਖਿਆ ਕਿ ਬੀਬੀ ਖਾਲੜਾ ਇਲੈਕਸ਼ਨ ਲੜਨਗੇ? ਇਹਨਾਂ ਦਾ ਮਤਲਬ ਸੀਗਾ ਵੀ ਉਹਨਾਂ ਦਾ ਨਾਮ ਵੱਡਾ ਹੈ, ਵੱਡਾ ਚਿਹਰਾ ਹੈ, ਸਿੱਖ ਕੌਮ ਦੇ ਨਾਲ, ਮੂਵਮੈਂਟ ਦੇ ਨਾਲ ਬਹੁਤ ਪੁਰਾਣੇ ਜੁੜੇ ਹੋਏ ਨੇ, ਵੀ ਉਹਨਾਂ ਦੇ ਨਾਂ ਤੇ ਫੰਡਿੰਗ ਵਗੈਰਾ ਜਿਹੜਾ ਪੈਸਾ ਉਹ ਵਾਹਵਾ ਇਕੱਠਾ ਹੋ ਜਾਂਦਾ, ਤਾਂ ਉਹਦਾ ਨਾਂ ਲਿਆ ਸੀ ਇਹਨਾਂ ਨੇ, ਪਰ ਉਹਨੂੰ ਪਤਾ ਸੀ। ਦੂਜੀ ਗੱਲ ਹੋਰ ਕਹਿਣੀ ਹੈ, ਜਦੋਂ ਖਡੂਰ ਸਾਹਿਬ ਤੇ ਇਲੈਕਸ਼ਨ ਹੋਈ ਹੈ ਨਾ, ਮੂਤਪਾਲ ਨੂੰ ਜਿਤਾਇਆ, ਉਦੋਂ ਕੁਝ ਲੋਕ ਚਾਹੁੰਦੇ ਸੀ ਕਿ ਬੀਬੀ ਖਾਲੜਾ ਇਲੈਕਸ਼ਨ ਲੜੇ ਉੱਥੋਂ, ਪਰ ਇਹਨਾਂ ਨੇ ਅੰਮ੍ਰਿਤਪਾਲ ਨੂੰ ਇਲੈਕਸ਼ਨ ਲੜਾਈ। ਤੇ ਇਹ ਵੀ ਚਰਚਾ ਚੱਲੀ ਸੀ ਕਿ ਜਦੋਂ ਜੇ ਕਿਤੇ ਗਵਰਨਮੈਂਟ ਵੱਲੋਂ, ਸਰਕਾਰ ਵੱਲੋਂ ਪੇਪਰ ਰੱਦ ਕਰ ਦਿੱਤੇ ਜਾਂਦੇ ਆ, ਤਾਂ ਜਿਹੜਾ ਸੈਕੰਡ ਉਮੀਦਵਾਰ ਹੋਊਗਾ ਉਹ ਬੀਬੀ ਖਾਲੜਾ ਹੋਣੇ ਚਾਹੀਦੇ। ਉਦੋਂ ਇਹਨਾਂ ਨੇ ਉਹ ਵੀ ਉੱਥੇ ਸਹੀ ਨਹੀਂ ਕੀਤਾ, ਉੱਥੇ ਕਿਸੇ ਦਾ ਹੋਰ ਨਾਮ ਸਾਹਮਣੇ ਲਿਆਤਾ, ਬੀਬੀ ਖਾਲੜਾ ਨੂੰ ਉੱਥੇ ਵੀ ਇਹਨਾਂ ਨੇ ਨਕਾਰਿਆ ਸੀ। ਹੁਣ ਬੀਬੀ ਉਹ ਪੜ੍ਹੇ ਲਿਖੇ ਪਰਿਵਾਰ ਵਿੱਚੋਂ ਹੈ, ਆਪ ਪੜ੍ਹੇ ਲਿਖੇ ਨੇ, ਇਹਨਾਂ ਗੱਲਾਂ ਦੀ ਉਹਨਾਂ ਨੂੰ ਸਮਝ ਸੀ। ਉਹਨੇ ਵਧੀਆ ਸਟੇਟਮੈਂਟ ਦਿੱਤੀ, ਜਾਣੀ ਕਿ ਇਹਨਾਂ ਨੂੰ ਨਕਾਰ ਦਿੱਤਾ ਸਾਰਿਆਂ ਨੂੰ, ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਵੀ ਇਹਨਾਂ ਤੋਂ ਬਚੋ, ਵੀ ਇਹ ਘੜੰਮ ਚੌਧਰੀ ਨੇ, ਇਹਨਾਂ ਨੂੰ ਜਾਂ ਇਹਨਾਂ ਦੀ ਪੰਥ ਨੂੰ, ਕੌਮ ਨੂੰ ਕੋਈ ਲੋੜ ਨਹੀਂ, ਇਹ ਗੁੰਮਰਾਹ ਕਰਦੇ ਨੇ ਨੌਜਵਾਨੀ ਨੂੰ, ਸਿੱਖ ਕੌਮ ਨੂੰ। ਇਦਾਂ ਹੀ ਹੋਇਆ। ਮੈਂ ਦੋ ਗੱਲਾਂ ਤੁਹਾਨੂੰ ਕਹਿਣੀਆਂ ਨੇ। ਫਰੀਦਕੋਟ ਵਾਲੇ ਲੋਕ ਬਹੁਤ ਫੋਨ ਕਰਦੇ ਆ ਕਿ ਤੁਸੀਂ ਕਹਿ ਦਿੰਦੇ ਹੋ, ਹਰੇਕ ਬੰਦਾ ਕਹਿੰਦਾ ਨਹੀਂ। ਫਰੀਦਕੋਟ ਵਾਲਿਆਂ ਨੇ ਇਮੋਸ਼ਨਲ ਹੋ ਕੇ ਵੋਟਾਂ ਪਾਈਆਂ ਸਰਬਜੀਤ ਨੂੰ, ਹੋਇਆ ਕਿ 1% ਵੀ ਫਾਇਦਾ ਨਹੀਂ ਹੋਇਆ। ਉਹ ਬੰਦੇ ਕਹਿੰਦੇ ਅਸੀਂ ਪਛਤਾਉਂਦੇ ਹਾਂ। ਖਡੂਰ ਸਾਹਿਬ ਕੀ ਹੋਇਆ? ਵੋਟਾਂ ਪਾ ਕੇ 1% ਕੋਈ ਲਾਭ ਹੋਇਆ? ਇੱਕ ਮੈਨੂੰ ਕਿਸੇ ਬੰਦੇ ਨੇ ਗੱਲ ਸੁਣਾਈ, ਕਹਿੰਦੇ ਜਿਹੜਾ ਗੁਰਜੀਤ ਰਾਣਾ ਕਾਂਗਰਸ ਦਾ, ਉਹਦੇ ਕੋਲੇ ਕਹਿੰਦੇ ਕੋਈ ਬੰਦਾ ਗਿਆ, ਕੋਈ ਮਰੀਜ਼ ਵਾਸਤੇ ਚਿੱਠੀ ਲੈਣੀ ਸੀ, ਕਿਉਂਕਿ ਐਮਪੀ ਫੰਡ ਦੇ ਵਿੱਚ ਚਿੱਠੀ ਹੁੰਦੀ ਹੈ, ਉਹ ਤੁਸੀਂ ਪੀਜੀਆਈ ਨੂੰ ਚਿੱਠੀ ਦੇ ਸਕਦੇ ਹੋ ਕਿ ਇਸ ਮਰੀਜ਼ ਦਾ ਇਲਾਜ ਕੀਤਾ ਜਾਵੇ, ਉਹਨਾਂ ਦੇ ਕੋਟੇ ਵਿੱਚ ਹੁੰਦਾ। ਤੇ ਗੁਰਜੀਤ ਰਾਣਾ ਕਹਿੰਦੇ ਵੀ ਸਾਡੇ ਐਮਪੀ ਨੂੰ ਅਸੀਂ ਕਿਉਂ ਕਹੀਏ? ਉਹ ਕਹਿੰਦੇ ਤੁਸੀਂ ਅੰਮ੍ਰਿਤਪਾਲ ਤੁਹਾਡਾ ਐਮਪੀ ਹੈ, ਤੁਸੀਂ ਉਹਨੂੰ ਕਹੋ। ਅਗਲੇ ਨੱਕ ਤੇ ਮਾਰੀ। ਇਹ ਖਮਿਆਜਾ ਉਹਨਾਂ ਲੋਕਾਂ ਨੂੰ ਭੁਗਤਣਾ ਪਿਆ ਤੇ ਇਹਦੀ ਸਾਰੀ ਸਮਝ ਜਿਹੜੀ ਹੈ ਬੀਬੀ ਖਾਲੜਾ ਨੂੰ ਹੋ ਚੁੱਕੀ ਹੈ। ਉਹਨਾਂ ਦੀ ਕਿਰਦਾਰ ਕੁਸ਼ੀ ਪਹਿਲਾਂ ਕਿੱਦਾਂ ਕੀਤੀ ਖਡੂਰ ਸਾਹਿਬ ਤੇ, ਤੇ ਹੁਣ ਕਰਨ ਨੂੰ ਫਿਰਦੇ ਸੀ। ਬੀਬਾ ਜੀ ਕਹਿੰਦੇ ਸਾਡਾ ਕੋਈ ਮੋਟਿਵ ਨਹੀਂ, ਸਾਡਾ ਕੋਈ ਪੇਸ਼ਾ ਨਹੀਂ ਵੀ ਅਸੀਂ ਇਲੈਕਸ਼ਨ ਲੜੀਏ, ਅਸੀਂ ਕਹਿੰਦੇ ਪੰਜਾਬ ਦੇ ਨਾਲ, ਕੌਮ ਦੇ ਨਾਲ, ਸਿਧਾਂਤਾਂ ਦੇ ਨਾਲ ਖੜੇ ਹਾਂ।
ਜਾਣੀ ਕਿ ਇਹ ਜਿਹੜੇ ਘੜੰਮ ਚੌਧਰੀ ਬਣੇ ਸੀ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ, ਇਹਨਾਂ ਨੂੰ ਲੋਕਾਂ ਦੇ ਸਾਹਮਣੇ ਨਕਾਰ ਦਿੱਤਾ। ਰਾਜਨੀਤਿਕ ਗਲਿਆਰਿਆਂ ਦੇ ਵਿੱਚ ਇਹ ਬਹੁਤ ਵੱਡੀ ਤੜਥੱਲੀ ਹੈ। ਬੀਬਾ ਖਾਲੜਾ ਦਾ ਨਾਮ ਜਿਹੜਾ, ਚਿਹਰਾ ਜਿਹੜਾ, ਉਹ ਬਹੁਤ ਵੱਡਾ ਹੈ, ਇਹ ਪੂਰੀ ਕੌਮ ਨੂੰ ਪਤਾ ਹੈ। ਪਰ ਜਿਹੜੀ ਇਹ ਚਪੇੜ ਮਾਰੀ ਆ ਨਾ ਇਹਨਾਂ ਦੇ ਘੜੰਮ ਚੌਧਰੀਆਂ ਦੇ, ਸਵਾਦ ਆ ਗਿਆ। ਹੁਣ ਇਹਨਾਂ ਸਾਰਿਆਂ ਨੂੰ ਜਿਨ੍ਹਾਂ ਨੇ ਬੀਬੀ ਖਾਲੜਾ ਦਾ ਨਾਮ ਲਿਆ ਸੀ ਕਿ ਤਰਨਤਾਰਨ ਦੇ ਵਿੱਚ ਜਿਹੜੀ ਜਿਮਨੀ ਚੋਣ ਹੈ, ਬਾਈ ਇਲੈਕਸ਼ਨ, ਉਹ ਲੜਨਗੇ, ਤਾਂ ਇਹਨਾਂ ਸਾਰਿਆਂ ਨੂੰ ਚੱਪਣੀ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ। ਜੇ ਚੱਪਣੀ ਚਾਹੀਦੀ ਹੈ ਤਾਂ ਮੈਨੂੰ ਫੋਨ ਕਰ ਲਿਓ, ਭੇਜ ਦੇਵਾਂਗੇ ਜੀ, ਜਾਂ ਕਿਸੇ ਭਾਂਡੇ ਪਕਾਉਣ ਵਾਲੇ ਨੂੰ ਪੱਕਾ ਹੀ ਕਹਿ ਦਿਆਂਗੇ ਵੀ ਜਾ ਕੇ ਵੰਡਿਓ ਘਰਾਂ ਦੇ ਵਿੱਚ ਇੱਕ ਦੋ ਗੱਡੀਆਂ, ਥੋੜ੍ਹੀਆਂ ਹੁੰਦੀਆਂ, 20-30 ਹਜ਼ਾਰ ਦੀਆਂ ਵੰਡ ਦੇਣਗੇ, ਤੇ ਮਰਿਓ ਹੁਣ ਨੱਕ ਡੋਬ ਕੇ। ਪਰ ਇੰਨੀ ਤੁਹਾਡੀ ਗਿਣਤੀ ਹੈ ਨਹੀਂ, ਤੁਸੀਂ ਸਾਰੇ 200-400 ਬੰਦਾ ਜਿਹੜਾ ਪੂਰੀ ਕੌਮ ਨੂੰ ਬਦਨਾਮ ਕਰ ਰਹੇ ਹੋ ਔਰ ਕੌਮ ਦੇ ਨਾਂ ਤੇ ਤੁਸੀਂ ਲੁੱਟ ਖਸੁੱਟ ਕੀਤੀ ਹੈ। ਔਰ ਇਹਨਾਂ ਦਾ ਮਕਸਦ ਇਲੈਕਸ਼ਨ ਲੜਨ ਤੋਂ ਹੁਣ ਇਹ ਰਹਿ ਗਿਆ ਵੀ ਬੰਦਾ ਖੜ੍ਹਾ ਕਰੋ, ਬੰਦਾ ਉਹ ਹੋਵੇ ਜਿਹਦੇ ਪਿੱਛੇ ਥੋੜ੍ਹੇ ਬਹੁਤੇ ਲੋਕ ਲੱਗਣ, ਜਿਹਦੇ ਪਿੱਛੇ ਥੋੜ੍ਹਾ ਬਹੁਤਾ ਫੰਡ ਇਕੱਠਾ ਹੋ ਜੇ। ਇਹਨਾਂ ਦੀ ਹੁਣ ਰਾਜਨੀਤੀ ਆਹ ਹੁੰਦੀ ਹੈ। ਇਹਨਾਂ ਨੂੰ ਉਦਾਂ ਪੰਜਾਬ ਦੇ ਲੋਕਾਂ ਨੇ ਨਕਾਰਿਆ ਹੋਇਆ। ਕੁਝ ਭੇਡਾਂ ਨੇ ਜਿਹੜੀਆਂ ਪਿੱਛੇ ਲੱਗਦੀਆਂ ਨੇ ਤੇ ਉਹਨਾਂ ਭੇਡਾਂ ਨੂੰ ਸਮਝਾਉਣਾ ਔਖਾ ਹੁੰਦਾ ਹੀ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਪਰ ਬੀਬੀ ਖਾਲੜਾ ਦਾ ਜਿਹੜਾ ਇਹ ਕਦਮ ਹੈ, ਸਟੇਟਮੈਂਟ ਦੇਣੀ, ਪੋਸਟ ਪਾਉਣੀ, ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ। ਇਹਨਾਂ ਘੜੰਮ ਚੌਧਰੀਆਂ ਨੂੰ ਨਕਾਰ ਦਿੱਤਾ ਕਿ ਮੈਂ ਇਲੈਕਸ਼ਨ ਨਹੀਂ ਲੜਨੀ। ਇਹਦਾ ਮਤਲਬ ਇਹਨਾਂ ਨੇ ਝੂਠ ਬੋਲਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।